ਉਹ ਪੁੱਤਾਂ ਨੂੰ ਬਚਾਉਣ ਦੀ ਜਗ੍ਹਾ ਕਾਮਰੇਡ ਹੋਰ ਹੀ ਪਾਸੇ ਉਲਝਾ ਰਹੇ ਆ, ਇਹ ਏਜੰਸੀਆਂ ਦੇ ਹੱਥ 'ਚ ਖੇਡ ਰਿਹਾ, ਤੁਹਾਨੂੰ ਐਂ ਕਹਿੰਦੇ ਆ।
ਜਿਹਨੇ ਹੁਣ ਇਤਿਹਾਸ ਹੀ ਨਹੀਂ ਪੜ੍ਹਿਆ, ਜਿਨ੍ਹਾਂ ਨੇ ਇਹਦੇ ਤੇ ਬਣਾਉਣੇ ਹੁੰਦੇ ਆ ਉਹ ਵਿਊਜ਼ ਲੈ ਕੇ ਕਮਾਈ ਕਰਨੀ ਹੁੰਦੀ ਆ, ਉਹ ਇਹ ਜਿਹੇ ਮਤਲਬ ਸ਼ੁਰਲੀਆਂ ਛੱਡ ਸਕਦੇ ਆ। ਉਹ ਬੀਬੀ ਲੱਗੀ ਹੋਣਾ ਰੰਗਲਾ ਪੰਜਾਬ ਬਣਾਉਣ। ਇੱਕ ਪਾਸੇ ਸਾਡਾ ਪੁੱਤ ਦੀ ਲਾਸ਼ ਪਈ ਸੀ, ਸਾਡੇ ਮਤਲਬ 100 ਕਿਸਾਨ ਫੱਟੜ ਪਿਆ ਸੀ ਤੇ ਉਧਰ ਰੰਗਲਾ ਪੰਜਾਬ ਮਨਾਇਆ ਜਾ ਰਿਹਾ ਸੀ। ਜਾਂ ਤਾਂ ਇਹਨਾਂ ਦੇ ਦਿਮਾਗ ਦੇ ਵਿੱਚ ਸਿਰ ਨਹੀਂ ਹੁੰਦਾ। ਆਪਾਂ ਤਾਂ ਕਹਿੰਦੇ ਆ ਜੇ ਗੁਆਂਢੀਆਂ ਦਾ ਵੀ ਮਰਿਆ ਹੋਵੇ ਅਫਸੋਸ ਹੁੰਦਾ, ਜਿਨ੍ਹਾਂ ਨੇ ਆਪ ਦਾ ਮਰੇ ਤੋਂ ਵੀ ਅਫਸੋਸ ਨਹੀਂ ਕੀਤਾ। ਜਥੇਬੰਦੀ ਵੱਲੋਂ ਮੈਂ ਤਾਂ ਐਲਾਨ ਹੀ ਕਰਦਾ ਵੀ ਜੇ ਪੰਜਾਬ ਸਰਕਾਰ ਇਹ ਮਤਲਬ FIR ਦਰਜ ਨਹੀਂ ਕਰਦੀ ਤਾਂ ਲੜਾਈ ਆ ਜਿਹੜੀ ਪੰਜਾਬ ਸਰਕਾਰ ਦੇ ਖਿਲਾਫ ਲੜਨੀ ਚਾਹੀਦੀ ਆ ਸਾਡੇ ਲੋਕਾਂ ਨੂੰ।
ਕਹਿੰਦੇ ਕਿਹਾ ਸੀ ਕਿ ਆਪ ਦਿੱਲੀ ਵੱਲ ਜਾਓ ਤੇ ਇਹਨਾਂ ਨੇ ਟਰੈਕਟਰ ਹੀ ਦਿੱਲੀ ਵੱਲ ਮੂੰਹ ਕਰਕੇ ਖੜਾਤੇ, ਇਹਦਾ ਕੀ ਫਾਇਦਾ? ਮੁੱਖ ਮੰਤਰੀ ਦੀ ਭੂਮਿਕਾ ਕਿਵੇਂ ਦੇਖਦੇ ਹੋ? ਕਹਿੰਦੇ ਆਮ ਘਰ ਦਾ ਤੇ ਕਿਸਾਨਾਂ ਦਾ ਪੁੱਤ।
ਦੇਖੋ, ਚੁਟਕਲੇਬਾਜ਼ ਬੰਦਾ ਪਹਿਲਾਂ ਪਹਿਲਾਂ ਇਹ ਮਤਲਬ ਇਹ ਸਾਡੇ ਸਾਥੀਆਂ ਨੂੰ ਬੰਨ੍ਹਣ 'ਚ ਕਾਮਯਾਬ ਰਿਹਾ। ਉਹ ਖੁਦ ਮਤਲਬ ਵਿਚੋਲਗਿਰੀ ਕਰਕੇ ਮੀਟਿੰਗਾਂ ਕਰਾ ਕੇ ਮਤਲਬ ਮੈਂ ਕਹੂੰਗਾ ਜਿਹੜਾ ਗਲਤ ਫੈਸਲਾ ਕਰਾ ਚੱਲਿਆ ਸੀ।
26 ਤਾਰੀਖ ਅੱਜ ਦੇ ਦਿਨ ਕਿਸਾਨਾਂ ਦੇ ਵੱਲੋਂ ਟਰੈਕਟਰਾਂ ਦੇ ਮੂੰਹ ਦਿੱਲੀ ਵੱਲ ਕਰਕੇ ਖੜਾਉਣ ਦਾ ਜਿਹੜਾ SKM ਦਾ ਸੱਦਾ ਸੀ, ਅੱਜ ਬਠਿੰਡੇ ਦੇ ਵਿੱਚ ਕਿਸਾਨ ਆਗੂ Manjit Singh Dhaner ਪਹੁੰਚੇ ਨੇ, ਗੱਲਬਾਤ ਕਰਾਂਗੇ। ਧਨੇਰ ਸਾਹਿਬ, ਸਭ ਤੋਂ ਪਹਿਲਾ ਸਵਾਲ ਹੀ ਇਹ ਆ, ਕਿਉਂਕਿ ਲੋਕ ਕਹਿ ਰਹੇ ਨੇ ਜਾਂ ਜਿਹੜੇ ਧਰਾਤਲ ਤੇ ਨੇ ਉਹ ਕਹਿੰਦੇ ਨੇ ਕਿ ਤੁਸੀਂ ਆਪ ਦਿੱਲੀ ਵੱਲ ਜਾਓ, ਪਰ ਕਹਿੰਦੇ ਕਿਹਾ ਸੀ ਕਿ ਆਪ ਦਿੱਲੀ ਵੱਲ ਜਾਓ ਤੇ ਇਹਨਾਂ ਨੇ ਟਰੈਕਟਰ ਹੀ ਦਿੱਲੀ ਵੱਲ ਮੂੰਹ ਕਰਕੇ ਖੜਾਤੇ, ਇਹਦਾ ਕੀ ਫਾਇਦਾ ਹੋਊ?
ਦੇਖੋ, ਇਹ ਪ੍ਰੋਟੈਸਟ ਕਰਨ ਦੀ ਜਿਹੜੀ ਮਤਲਬ 26 ਤਰੀਕ ਅੱਜ ਦੀ ਤੈਅ ਕੀਤੀ ਆ, ਉਹਦਾ ਕਾਰਨ ਇਹ ਹੈ ਵੀ ਅੱਜ WTO ਦੀਆਂ ਜਿਹੜੀਆਂ ਨੀਤੀਆਂ ਬਣਾਉਣ ਵਾਲੀ ਸੰਸਥਾ ਹੈ ਉਹਦੀ ਮੀਟਿੰਗ ਹੋ ਰਹੀ ਹੈ। 3 ਦਿਨਾਂ ਲਈ ਮੀਟਿੰਗ ਹੈ। ਉਹਨਾਂ ਨੂੰ ਮਤਲਬ ਅਸਲ 'ਚ ਸੁਣਾਉਣੀ ਕਰਨ ਵਾਸਤੇ ਇਹ ਟਰੈਕਟਰਾਂ ਦਾ ਜਿਹੜਾ ਮਤਲਬ ਰੋਸ ਪ੍ਰੋਟੈਸਟ ਇਹ ਸੜਕਾਂ 'ਤੇ ਮਤਲਬ ਖੜ੍ਹਾ ਕੀਤਾ ਦਿੱਲੀ ਹਕੂਮਤ ਵੱਲ ਨੂੰ ਕਰਕੇ ਇੱਕ ਮਤਲਬ ਕਹੂੰਗਾ ਵਿਰੋਧ ਦਾ ਢੰਗ ਆ ਉਹ ਲਾਗੂ ਕੀਤਾ।
ਇੱਕ ਗੱਲ ਹੈ ਜੀ, ਮਤਲਬ ਵਾਰ-ਵਾਰ ਚਰਚਾ ਚੱਲਦੀ ਹੈ, ਤੁਸੀਂ ਬੋਲੇ ਵੀ ਸੀ, ਉਹ ਕਹਿੰਦੇ ਵੀ ਜਿਹੜੇ ਪੰਜਾਬ 'ਚ ਬੈਠੀਆਂ ਜਥੇਬੰਦੀਆਂ ਇਹ ਐਵੇਂ ਨਿੱਕੇ ਮੋਟੇ ਪ੍ਰੋਗਰਾਮ ਦੇਈ ਜਾਂਦੇ ਆ, ਅਸਲੀ ਮੁਕਾਬਲਾ ਤਾਂ ਬਾਰਡਰਾਂ 'ਤੇ ਚੱਲ ਰਿਹਾ, ਉੱਥੇ ਕਿਉਂ ਨਹੀਂ ਜਾਂਦੇ? ਕਹਿੰਦੇ
ਨਹੀਂ, ਬਾਰਡਰਾਂ 'ਤੇ ਵੀ ਮੁਕਾਬਲਾ ਚੱਲ ਰਿਹਾ ਹੈ। ਜਥੇਬੰਦੀਆਂ ਦੀ ਜਿਉਂ-ਜਿਉਂ ਜਿਹੋ ਜਿਹੀ ਸਮਝ ਆ ਸੰਯੁਕਤ ਕਿਸਾਨ ਮੋਰਚੇ ਦੀ, ਹੁਣ ਮੈਂ ਇਹ ਗੱਲ ਕਹੂੰਗਾ ਵੀ ਜਿੱਡੀ ਵੱਡੀ ਤਿਆਰੀ ਦੀ ਥੱਲੇ ਲੋੜ ਹੈ ਭਾਰਤ ਪੱਧਰ ਦੀ, ਜਿਹੜੀਆਂ ਭਾਰਤ ਪੱਧਰ ਦੀਆਂ ਮੰਗਾਂ, ਅਸੀਂ ਜਿਹੜੀ 16 ਫਰਵਰੀ ਦਾ ਭਾਰਤ ਬੰਦ ਕਰਾਇਆ ਉਹਦੇ ਵੱਲ ਨੂੰ ਮਤਲਬ ਕਿਰਤੀਆਂ ਦੇ ਹੱਥ ਜੋੜੇ ਨੇ, ਇਕੱਠੇ ਕੀਤੇ ਨੇ, ਕਿਉਂਕਿ ਕੇਂਦਰੀ ਹਕੂਮਤ ਹੈ ਜਿਹੜੀ ਉਹ ਇਕੱਲੇ ਕਹਿਣੇ ਤੋਂ ਮੰਨਣ ਵਾਲੀ ਨਹੀਂ, ਅਸੀਂ ਉਹ 'ਤੇ ਲੱਗੇ ਹੋਏ ਨੇ। ਚਲੋ ਇਹ ਆਜ਼ਾਦ ਸੀ, ਇਹਨਾਂ ਨੇ ਆਪਦਾ ਮਤਲਬ ਸੱਦਾ ਜਿਹੜਾ ਪਹਿਲਾਂ 26 ਫਰਵਰੀ ਦਾ ਸੀ, 26 ਤੋਂ ਫਿਰ ਇਹਨਾਂ ਨੇ 13 ਫਰਵਰੀ 'ਤੇ ਲੈ ਆਂਦਾ। ਚਲੋ ਕੀ ਸੀਗੇ ਉਹ ਤੁਰਿਆ, ਉਹਨਾਂ ਦਾ ਰਾਈਟ ਸੀ, ਉਹ ਉਹਨਾਂ ਨੂੰ ਜਾਣ ਦੇਣਾ ਚਾਹੀਦਾ ਸਰਕਾਰ ਨੂੰ। ਅਸੀਂ ਉਦੋਂ ਵੀ ਕਹਿੰਦੇ, ਅੱਜ ਵੀ ਕਹਿੰਦੇ ਵੀ ਜਾਣ ਦੇਣਾ ਚਾਹੀਦਾ, ਨਹੀਂ ਮਤਲਬ ਰੋਕਣਾ ਚਾਹੀਦਾ। ਤਾਂ ਜਿਵੇਂ ਦੁਸ਼ਮਣ ਦੀਆਂ ਫੌਜਾਂ ਹੁੰਦੀਆਂ ਇੱਦਾਂ ਦਾ ਮਤਲਬ ਮਾਹੌਲ ਬਣਾਇਆ ਪਿਆ ਉਹ, ਉਹਦੀ ਅਸੀਂ ਨਿਖੇਧੀ ਕਰਦੇ ਹਾਂ। ਪਰ ਲੜਾਈ ਦਾ ਢੰਗ ਹਰੇਕ ਜਥੇਬੰਦੀ ਦਾ ਆਪੋ ਆਪਣਾ। ਜਿੱਥੋਂ ਤੱਕ ਬਾਰਡਰਾਂ ਦੀ ਗੱਲ ਹੈ, ਅਸੀਂ 20 ਤਰੀਕ ਤੋਂ ਬੈਠੇ ਹਾਂ ਬਾਰਡਰ 'ਤੇ, ਮਤਲਬ ਜਿਹੜਾ ਆਪਣਾ ਡੱਬਵਾਲੀ ਬਾਰਡਰ ਹੈ, ਡੱਬਵਾਲੀ ਬਾਰਡਰ 'ਤੇ ਅਸੀਂ ਮੋਰਚਾ ਲੋਕਾਂ ਨੂੰ ਸੱਦਾ ਦਿੱਤਾ ਵੀ ਆਓ ਭਾਈ ਇਹਨੂੰ ਹੋਰ ਮਤਲਬ ਸਫਲ ਕਰੀਏ। ਹਰਿਆਣੇ ਦੇ ਵਿੱਚੋਂ ਸਾਨੂੰ ਮਿਲ ਰਿਹਾ। ਮੈਂ ਅੱਜ ਜਾ ਰਿਹਾ, ਮੈਂ ਪਿਛਲਾ ਹਫ਼ਤਾ ਬਿਮਾਰ ਰਿਹਾ ਘਰੇ, ਅੱਜ ਮੈਂ ਉੱਥੇ ਜਾ ਰਿਹਾ ਅਤੇ 20 ਤਰੀਕ ਤੋਂ ਲਾਇਆ ਹੋਇਆ ਮੋਰਚਾ ਉੱਤੇ ਬਾਰਡਰਾਂ 'ਤੇ ਹੀ ਆ।
ਧਨੇਰ ਸਾਹਿਬ, ਉੱਥੇ ਬੈਠਣ ਦਾ ਮੁੱਖ ਕਾਰਨ ਕੀ ਹੈ? ਉੱਥੇ ਉਸ ਬਾਰਡਰ ਤੇ ਬੈਠਣ ਦਾ ਮੁੱਖ ਕਾਰਨ ਕੀ ਹੈ? ਹਾਲਾਂਕਿ ਐਸਕੇਐਮ ਦੇ ਤੁਸੀਂ ਨਾਲ ਹੋ, ਐਸਕੇਐਮ ਦਾ ਕੋਈ ਸੱਦਾ ਨਹੀਂ ਸੀ ਕਿ ਦਿੱਲੀ ਜਾਣਾ, ਪਰ ਤੁਹਾਡੀ ਜਥੇਬੰਦੀ ਉੱਥੇ ਬੈਠੀ, ਉਹਦਾ ਮੁੱਖ ਕਾਰਨ ਕੀ ਹੈ?
ਦੇਖੋ, ਇਹਦਾ ਮੁੱਖ ਕਾਰਨ ਤਾਂ ਇਹੀ ਹੈ ਵੀ ਸਾਨੂੰ ਇਹ ਲੱਗਦਾ ਵੀ ਮਤਲਬ ਬਾਰਡਰ 'ਤੇ ਬੈਠ ਕੇ ਵਿਰੋਧ ਕੀਤਾ ਜਾਣਾ ਚਾਹੀਦਾ। ਮਤਲਬ ਇਸ ਕੰਮ ਦਾ ਕੋਈ ਉਲਟ ਨਹੀਂ ਹੈ। ਇਹ ਸੰਯੁਕਤ ਕਿਸਾਨ ਮੋਰਚੇ ਦੇ ਵਿੱਚ ਪਹਿਲਾਂ ਹੀ ਹੈਗਾ ਇਹ ਵੀ ਜੇ ਕੋਈ ਜਥੇਬੰਦੀ ਆਪਦਾ ਉਦੋਂ ਮਤਲਬ ਤਾਲਮੇਲ ਮੈਂ ਕਰ ਸਕਦੀ ਹੈ ਬਖਰਮ, ਉਹ 'ਤੇ ਕੋਈ ਬੈਨ ਨਹੀਂ ਹੈ। ਤੁਸੀਂ ਪੰਜਾਬੀ ਟ੍ਰਿਬਿਊਨ ਅਖਬਾਰ ਦੇ ਵਿੱਚ ਪੜ੍ਹਿਆ ਹੋਊ, ਐਤਕੀ ਵਾਲੀ ਮੀਟਿੰਗ ਦੇ ਵਿੱਚ ਵੀ ਫੈਸਲਾ ਹੋਇਆ ਹੈ। ਅਸੀਂ ਮਤਲਬ ਸਾਡੀ ਜਥੇਬੰਦੀ ਨੂੰ ਲੱਗਦਾ ਇਹ ਵੀ ਮਤਲਬ ਪ੍ਰੋਟੈਸਟ ਆ ਜਿਹੜਾ ਬਾਰਡਰ 'ਤੇ ਕਰਨਾ ਚਾਹੀਦਾ, ਅਸੀਂ ਕਰ ਰਹੇ ਹਾਂ। ਕੋਈ ਮਤਲਬ ਰੋਸ ਪ੍ਰੋਟੈਸਟ ਕਰਕੇ ਮੁਜ਼ਾਹਰੇ ਕਰ ਰਿਹਾ, ਮਤਲਬ ਆਹ ਘਟਨਾ ਦੇ ਸ਼ੁਭ ਕਰਨ ਵਾਲੀ ਨੂੰ ਜੋੜ ਕੇ ਮਤਲਬ ਡੀਸੀਆਂ ਦੇ ਮੁਜ਼ਾਹਰੇ ਕਰ ਰਿਹਾ, ਕੋਈ ਮਤਲਬ ਚੰਡੀਗੜ੍ਹ ਦੇ ਵਿੱਚ ਮੁਜ਼ਾਹਰੇ ਕਰ ਰਿਹਾ। ਇਹ ਸਾਰੀਆਂ ਜਥੇਬੰਦੀਆਂ ਨੂੰ ਅਧਿਕਾਰ ਹੈ ਆਪੋ ਆਪਦਾ। ਸੰਯੁਕਤ ਕਿਸਾਨ ਮੋਰਚੇ ਵਾਲਾ ਵੀ ਅਸੀਂ ਲਾਗੂ ਕਰਨਾ ਅਤੇ ਜਥੇਬੰਦੀ ਵੀ ਮਤਲਬ ਆਜ਼ਾਦ ਹੁੰਦੀ ਹੈ ਇਸ 'ਤੇ।
ਇੱਕ ਇਹ ਵੀ ਗੱਲ ਆ, ਮਤਲਬ ਉਹੀ ਮੈਂ ਵਾਰ-ਵਾਰ ਉਸੇ ਗੱਲ ਤੇ ਆਉਣਾ, ਕੋਈ ਜਿਹੜੀ ਚਰਚਾ ਚੱਲਦੀ ਹੈ, ਕਹਿੰਦੇ ਵੀ ਉਧਰ ਪੁੱਤ ਮਰ ਰਹੇ ਆ ਬਾਰਡਰਾਂ ਦੇ ਉੱਤੇ, ਕਾਮਰੇਡਾਂ ਨੂੰ ਬਸ ਆਹ ਨਿੱਕੀਆਂ ਮੋਟੀਆਂ ਗੱਲਾਂ ਦੇ ਵਿੱਚ ਹੀ ਮਤਲਬ ਇਹ ਗੱਲ ਟਾਰਗੇਟ ਕੀਤਾ, ਵਾਰ-ਵਾਰ ਕਿਉਂ ਕੀਤਾ ਜਾ ਰਿਹਾ? ਕਹਿੰਦੇ ਵੀ ਅਸਲੀ ਘੋਲ ਜਿੱਥੇ ਲੜਦਾ ਹੈ, ਜਿੱਥੇ ਪੁੱਤ ਮਰ ਰਹੇ ਆ, ਉਹ ਪੁੱਤਾਂ ਨੂੰ ਬਚਾਉਣ ਦੀ ਜਗ੍ਹਾ ਕਾਮਰੇਡ ਹੋਰ ਹੀ ਪਾਸੇ ਉਲਝਾ ਰਹੇ ਆ, ਇਹ ਏਜੰਸੀਆਂ ਦੇ ਹੱਥ 'ਚ ਖੇਡ ਰਿਹਾ, ਤੁਹਾਨੂੰ ਐਂ ਕਹਿੰਦੇ ਆ।
ਦੇਖੋ, ਮੈਂ ਤਾਂ ਨਹੀਂ ਇਹ ਗੱਲ ਕਹਿੰਦਾ, ਮੈਂ ਤਾਂ ਅਸਲ 'ਚ ਇਹ ਪਾੜ ਕੇ ਦੇਖਿਆ ਹੀ ਨਹੀਂ ਕਦੇ ਵੀ ਕਾਮਰੇਡ ਅਤੇ ਸਿੱਖ ਅੱਡੋ ਅੱਡੀ ਆ। ਮੈਂ ਤਾਂ ਕਹੂੰਗਾ ਜਿਹੜੀ ਲੜਾਈ ਲੜਦੇ ਆ ਅਸਲ 'ਚ ਉਹ ਕਾਮਰੇਡ ਵੀ ਆ, ਸਿੱਖ ਵੀ ਆ, ਕਿਉਂਕਿ ਮੈਂ ਇਹਨੂੰ ਆਪਦੀ ਜ਼ਿੰਦਗੀ 'ਚ ਲਾ ਕੇ ਦੇਖਦਾ। ਮੇਰਾ ਬਾਬਾ ਅਕਾਲੀ ਹੁੰਦਾ ਸੀ, ਅਸੀਂ ਅਕਾਲੀਆਂ ਦਾ ਪਰਿਵਾਰ ਹੈ, ਅਕਾਲੀਆਂ ਦਾ ਪਰਿਵਾਰ ਅਤੇ ਕਾਮਰੇਡਾਂ ਦਾ ਪਰਿਵਾਰ ਬਣ ਗਿਆ। ਜਦੋਂ ਨਕਸਲੀ ਮੂਵਮੈਂਟ ਚੱਲੀ, ਨਕਸਲੀ ਮੂਵਮੈਂਟ ਦੇ ਯੋਧੇ ਸਾਡੇ ਘਰਾਂ ਦੇ ਵਿੱਚ ਆਉਂਦੇ ਰਹੇ ਨੇ, ਮੇਰੇ ਇਲਾਕੇ ਦੇ 7 ਸ਼ਹੀਦ ਹੋਏ ਨੇ, ਉਦੋਂ ਕਾਮਰੇਡ ਵੀ ਬਣ ਗਏ। ਜਿਹੜੇ ਅਸਲੀ ਕਮਿਊਨਿਸਟ ਸੀ, ਮੈਂ ਕਹੂੰਗਾ ਤੇਜਾ ਸਿੰਘ ਸੁਤੰਤਰ, ਤੇਜਾ ਸਿੰਘ ਸੁਤੰਤਰ ਸਿੱਖ ਸੀ, ਸਿੱਖ ਨਾਲ ਕਾਮਰੇਡ। ਸਿੱਖ ਦੀ ਇਹ ਨਿਸ਼ਾਨੀ ਕੀ ਹੈ ਵੀ ਇਤਿਹਾਸ ਦੇ ਵਿੱਚ ਮੈਂ ਪੜ੍ਹਦਾ ਵੀ ਤੇਜਾ ਸਿੰਘ ਸੁਤੰਤਰ ਦਾ ਪਰਿਵਾਰ ਸਾਰਿਆਂ ਨਾਲੋਂ ਪਹਿਲਾ ਪਰਿਵਾਰ ਹੈ ਜਿਹੜਾ ਮਸੰਦਾਂ ਤੋਂ ਗੁਰੂ ਘਰਾਂ ਨੂੰ ਆਜ਼ਾਦ ਕਰਾਉਣ ਦੀ ਲੜਾਈ ਸ਼ੁਰੂ ਕਰਦਾ ਅਤੇ ਆਜ਼ਾਦ ਕਰਾ ਲੈਂਦਾ ਗੁਰੂ ਘਰ ਨੂੰ। ਅਤੇ ਉਦੋਂ ਉਹ ਕਾਮਰੇਡ ਹੀ ਸੀ ਨਾ, ਸਿੱਖ ਵੀ ਸੀਗਾ। ਮੈਨੂੰ ਤਾਂ ਇਹ ਵੰਡੀ ਕਿਤੇ ਲੱਗਦੀ ਨਹੀਂ, ਜਿਵੇਂ ਮਤਲਬ ਜਿਹਨੇ ਹੁਣ ਇਤਿਹਾਸ ਹੀ ਨਹੀਂ ਪੜ੍ਹਿਆ ਉਹ ਇਕੱਲੀ ਆ ਤੁਹਾਡੇ ਨਾਲ ਹੁਣ ਗੁੱਸਾ ਨਾ ਕਰਿਓ, ਜਿਨ੍ਹਾਂ ਨੇ ਇਹਦੇ 'ਤੇ ਬਣਾਉਣੇ ਹੁੰਦੇ ਆ ਉਹ ਵਿਊਜ਼ ਲੈ ਕੇ ਕਮਾਈ ਕਰਨੀ ਹੁੰਦੀ ਆ, ਉਹ ਇਹੋ ਜਿਹੇ ਮਤਲਬ ਸ਼ੁਰਲੀਆਂ ਛੱਡ ਸਕਦੇ ਆ। ਅਸਲੀ ਸਿੱਖ ਵੀ ਲੜਾਈ ਲੜ ਰਹੇ ਨੇ, ਅਸਲੀ ਕਾਮਰੇਡ ਵੀ ਲੜਾਈ ਲੜ ਰਹੇ ਨੇ, ਇਹ ਦੋਨੇ ਪਾਸੇ। ਜਿਵੇਂ ਖਾਸ ਕਰਕੇ ਜਿਹਨਾਂ ਇਤਿਹਾਸ ਨਹੀਂ ਪੜ੍ਹਿਆ, ਮੈਨੂੰ ਇੱਕ ਗੱਲ ਦਾ ਫਖਰ ਆ ਮੈਨੂੰ, ਬੱਬਰ ਅਕਾਲੀ ਲਹਿਰ ਦੇ ਵਿੱਚ ਇੱਥੋਂ ਆਪਣੇ ਸੀਗਾ ਪੰਜਾਬ ਦਾ ਯੋਧਾ, ਮੈਂ ਨਾਂ ਭੁੱਲ ਗਿਆ ਉਹਦਾ, ਗਾਜਿਆਣੀਆਂ ਕੁੰਡਾ। ਗਾਜਿਆਣੀਆਂ ਕੁੰਡਾ ਮੇਰੇ ਦਿਮਾਗ ਦੇ ਵਿੱਚ ਇਹੀ ਚੱਲ ਗਿਆ, ਯਾਰ ਗਾਜਿਆਣੀਆਂ ਕੁੰਡਾ ਬਦਮਾਸ਼ ਰਿਹਾ। ਕਿਉਂ ਮੈਂ ਆਪਦੇ ਭਰਾ ਨੂੰ ਨਾ, ਅਸੀਂ ਮਤਲਬ ਗਾਜਿਆਣੀਆਂ ਕੁੰਡਾ ਕਹਿਣ ਲੱਗ ਗਏ ਸੀ, ਉਹ ਥੋੜ੍ਹਾ ਲੜਾਕੂ ਸੁਭਾਅ ਦਾ ਸੀ। ਉਹ ਮੈਂ ਇਹਨੂੰ ਇੱਕ ਵਾਰੀ ਮਿਲੀ, ਗਾਜਿਆਣੇ ਜਾਣ ਦਾ ਮੌਕਾ ਮਿਲਿਆ, ਕਿਸੇ ਭੋਗ 'ਤੇ ਗਿਆ ਮੈਂ ਉੱਥੇ, ਮਤਲਬ ਸੁਣਿਆ, ਮੇਰੇ ਉਦੋਂ ਵੀ ਦਿਮਾਗ 'ਚ ਇਹੀ ਸੀ ਵੀ ਗਾਜਿਆਣੀਆਂ ਦਾ ਬਦਮਾਸ਼ ਹੁੰਦਾ ਸੀ। ਪਰ ਮੈਂ ਕਹਿੰਦਾ ਮੇਰੇ ਚੰਗੇ ਕਰਮ ਸੀ, ਉਦੋਂ ਹਫ਼ਤੇ ਕੁ ਬਾਅਦ ਮੈਂ ਬੱਬਰ ਅਕਾਲੀ ਲਹਿਰ 'ਤੇ ਇੱਕ ਕਿਤਾਬ ਪੜ੍ਹ ਰਿਹਾ ਸੀ। ਬੱਬਰ ਅਕਾਲੀ ਲਹਿਰ ਦੇ ਹੁਣ ਜਿਹੜੇ ਇਹਨੇ ਡਾਕੇ ਮਾਰੇ ਸੀ, ਅਸਲ 'ਚ ਉਹ ਬੱਬਰ ਅਕਾਲੀ ਲਹਿਰ ਵਾਸਤੇ ਮਾਰੇ ਸੀ। ਹੁਣ ਬੱਬਰ ਅਕਾਲੀ ਕਾਮਰੇਡ ਸੀ ਕਿ ਸਿੱਖ ਸੀ, ਤੇ ਉਹ ਉਹਨਾਂ 'ਚੋਂ ਜੇ ਹੁਣ ਆਪਾਂ ਕਹਿੰਦੇ ਉਹ ਤਾਂ ਬਦਮਾਸ਼ ਰਲੇ ਹੋਏ ਸੀ, ਡਾਕੂ ਰਲੇ ਹੋਏ ਸੀ। ਉਹ ਉੱਥੋਂ ਪੜ੍ਹ ਕੇ ਤੁਹਾਨੂੰ ਪਤਾ ਲੱਗੂਗਾ ਵੀ ਜਿਹੜੇ ਉਦੋਂ ਡਾਕੂ ਵੀ ਡਾਕਾ ਕਾਹਦੇ ਵਾਸਤੇ ਮਾਰਦੇ ਸੀ, ਉਹ ਘਰ ਬਣਾਉਣ ਵਾਸਤੇ ਨਹੀਂ ਸੀ, ਉਹ ਲਹਿਰਾਂ ਨੂੰ ਚਲਾਉਣ ਵਾਸਤੇ ਜ਼ਰੂਰ ਕਰਦੇ ਸੀ। ਉੱਥੋਂ ਗਿਆਨ ਹਾਸਲ ਹੁੰਦਾ। ਇਹਨਾਂ ਨੂੰ ਇਤਿਹਾਸ ਪੜ੍ਹਨਾ ਚਾਹੀਦਾ। ਮੈਨੂੰ ਤਾਂ ਲੱਗਦਾ ਇਤਿਹਾਸ ਵੱਲ ਤਾਂ ਨਿਗਾਹ ਹੈ ਨਹੀਂ, ਬਸ ਆ ਵਿਊ ਵੱਲ ਨਿਗਾਹ ਆਈ, ਉਹ ਬਣ ਜਾਂਦੇ ਹੁੰਦੇ ਆ, ਕਈ ਹੁਣ ਵੀ ਗਾਲਾਂ ਕੱਢਦੇ ਹੋਣਗੇ।
ਅੱਛਾ, ਇੱਕ ਚੀਜ਼ ਆ, ਤੁਸੀਂ ਸ਼ੁਭਕਰਨ ਦੀ ਗੱਲ ਕਰੀ ਆ, ਪੰਜਾਬ ਸਰਕਾਰ ਦੀ ਭੂਮਿਕਾ ਖਾਸ ਕਰਕੇ ਕਿਵੇਂ ਦੇਖਦੇ ਹੋ? ਚਾਹੇ ਇੱਕ ਪੰਜਾਬ ਦੇ ਕਿਸਾਨ ਨੌਜਵਾਨ ਦੀ ਜਿਹੜੀ ਆ ਮੌਤ ਹੁੰਦੀ ਆ, ਜਿਵੇਂ ਇਹ ਕਹਿੰਦੇ ਨੇ ਕਿ ਪੰਜਾਬ ਦੀ ਸਰਹੱਦ ਦੇ ਵਿੱਚ ਆ ਕੇ ਉਹ 'ਤੇ ਗੋਲੀ ਮਾਰੀ ਗਈ ਆ, ਪੰਜਾਬ ਦੀ ਸਰਹੱਦ ਦੇ ਵਿੱਚ ਆ ਕੇ ਪੰਜਾਬ ਦੇ ਕਿਸਾਨ ਜਿਹੜੇ ਕੁੱਟੇ ਜਾਂਦੇ ਆ, ਟਰੈਕਟਰਾਂ ਦਾ ਨੁਕਸਾਨ ਕੀਤਾ ਜਾਂਦਾ, ਡਰੋਨ ਬੰਬ ਜਿਹੜੇ ਆ ਪੰਜਾਬ ਦੀ ਸਰਹੱਦ ਦੇ ਵਿੱਚ ਆ ਕੇ ਸੁੱਟੇ ਜਾਂਦੇ ਆ, ਪੰਜਾਬ ਸਰਕਾਰ ਦੀ ਭੂਮਿਕਾ ਜਿਹੜੀ ਉਹ ਕਿਵੇਂ ਦੇਖਦੇ ਹੋ? ਕਿਉਂਕਿ ਪੋਸਟਮਾਰਟਮ ਹਾਲੇ ਤੱਕ ਨਹੀਂ ਹੋਇਆ। ਮੰਗ ਇਹੀ ਆ ਕਿ ਚਾਹੇ ਸਾਨੂੰ ਮੁਆਵਜ਼ਾ ਜਿਹੜਾ ਉਹ ਵੀ ਨਾ ਦਿਓ, ਨੌਕਰੀ ਵੀ ਨਾ ਦਿਓ, ਪਰ ਪਰਚਾ ਦਰਜ ਜਿਹੜਾ ਹੋਣਾ ਚਾਹੀਦਾ। ਪਰ ਪੰਜਾਬ ਸਰਕਾਰ ਕਿਤੇ ਨਾ ਕਿਤੇ ਚੁੱਪੀ ਸਾਧੀ ਹੋਈ ਆ।
ਦੇਖੋ, ਪੰਜਾਬ ਸਰਕਾਰ ਦਾ ਇਮਤਿਹਾਨ ਹੈ ਇਹ, ਤੇ ਮੈਨੂੰ ਲੱਗਦਾ ਵੀ ਅਸੀਂ ਬਹੁਤਾ ਚਿਰ ਚੁੱਪ ਕਰਕੇ ਵੀ ਨਹੀਂ ਬੈਠਾਂਗੇ। ਘੱਟੋ ਘੱਟ ਅਸੀਂ ਤਾਂ ਇਹ ਗੱਲ ਆਪਦੀ ਜਥੇਬੰਦੀ ਵੱਲੋਂ ਮੈਂ ਤਾਂ ਐਲਾਨ ਹੀ ਕਰਦਾ ਵੀ ਜੇ ਪੰਜਾਬ ਸਰਕਾਰ ਇਹ ਮਤਲਬ FIR ਦਰਜ ਨਹੀਂ ਕਰਦੀ ਤਾਂ ਲੜਾਈ ਆ ਜਿਹੜੀ ਪੰਜਾਬ ਸਰਕਾਰ ਦੇ ਖਿਲਾਫ ਲੜਨੀ ਚਾਹੀਦੀ ਆ ਸਾਡੇ ਲੋਕਾਂ ਨੂੰ। ਪੰਜਾਬ ਸਰਕਾਰ ਤੋਂ ਇਨਸਾਫ ਲੈਣਾ ਸੀ, ਹਰਿਆਣੇ ਤੋਂ ਇਨਸਾਫ ਮੰਗਦੇ ਆ। ਇਹ ਤਾਂ FIR Punjab ਸਰਕਾਰ ਨੇ ਦਾਇਰ ਕਰਨੀ ਹੈ ਨਾ, ਤੇ ਇਹਦੇ ਤੇ ਕਾਹਦੀ ਉਹ ਕਾਨੂੰਨੀ ਆ ਮਤਲਬ ਹੈਗੀ। ਪਹਿਲਾਂ ਇਹਨਾਂ ਨੇ ਗਲਤ ਕਿਹਾ, ਇਹਨਾਂ ਨੇ ਕਿਹਾ ਪਟਿਆਲੇ ਦੇ DC ਨੇ ਚਿੱਠੀ ਕੱਢੀ ਵੀ ਸਾਡੇ ਤੁਸੀਂ ਆਇਓ ਨਾ, ਇਹਦਾ ਮਤਲਬ ਇਹਨਾਂ ਜਾਇਜ਼ ਕੱਢੀ ਚਿੱਠੀ ਉਹ। ਅੱਜ ਜੇ ਇਹਨਾਂ ਦੀ ਧਰਤੀ ਤੇ ਕਤਲ ਕਰਦੀ ਆ ਹਰਿਆਣਾ ਦੀ ਮਤਲਬ ਜਿਹੜੀ ਪੁਲਿਸ ਆ ਜਾਂ ਮਤਲਬ ਅਰਧ ਸੈਨਿਕ ਨੇ, ਤੇ ਉਹਨਾਂ ਦਾ ਗ੍ਰਹਿ ਮੰਤਰੀ ਕਰਾਉਂਦਾ ਤਾਂ FIR ਕਿਉਂ ਨਹੀਂ ਦਰਜ ਹੋਣੀ ਚਾਹੀਦੀ? ਮੈਂ ਕਹਿੰਦਾ ਬਹੁਤਾ ਚਿਰ ਲੋਕਾਂ ਨੇ ਇੱਕ ਦੋ ਦਿਨ ਉਡੀਕ ਰਿਹਾ, ਲੋਕ 29 ਤਰੀਕ ਤੱਕ ਉਡੀਕਣਗੇ, ਉਸ ਤੋਂ ਬਾਅਦ ਜਿਹੜੀ ਇਹ ਮੈਨੂੰ ਲੱਗ ਘੋਲ ਦੀ ਨੋਕ ਹੈ ਉਹ ਪੰਜਾਬ ਸਰਕਾਰ ਵੱਲ ਨੂੰ ਹੋ ਜਾਣੀ ਹੈ।
ਮੁੱਖ ਮੰਤਰੀ ਦੀ ਭੂਮਿਕਾ ਕਿਵੇਂ ਦੇਖਦੇ ਹੋ, ਜਿਹੜੇ ਕਹਿੰਦੇ ਸੀ ਕਿ ਮੈਂ ਕਿਸਾਨਾਂ ਦਾ ਪੁੱਤ ਆ, ਕਿਸਾਨਾਂ ਦਾ ਪੁੱਤ ਹੁੰਦੇ ਹੋਏ ਪੰਜਾਬ ਦੇ ਕਿਸਾਨਾਂ ਤੇ ਹੀ ਇੰਨਾ ਤਸ਼ੱਦਦ ਹੋਇਆ, ਉਹਨਾਂ ਦੇ ਵੱਲੋਂ ਕੁਝ ਪਹਿਲਾਂ ਬਿਆਨ ਤੱਕ ਨਹੀਂ ਆਇਆ ਪਹਿਲੇ ਦਿਨਾਂ ਦੇ ਵਿੱਚ। ਮੁੱਖ ਮੰਤਰੀ ਦੀ ਭੂਮਿਕਾ ਕਿਵੇਂ ਦੇਖਦੇ ਹੋ, ਜਿਹੜੇ ਕਹਿੰਦੇ ਆਮ ਘਰ ਦਾ ਤੇ ਕਿਸਾਨਾਂ ਦਾ ਪੁੱਤ ਆ?
ਦੇਖੋ, ਚੁਟਕਲੇਬਾਜ਼ ਬੰਦਾ, ਪਹਿਲਾਂ ਪਹਿਲਾਂ ਇਹ ਮਤਲਬ ਇਹ ਸਾਡੇ ਸਾਥੀਆਂ ਨੂੰ ਬੰਨ੍ਹਣ 'ਚ ਕਾਮਯਾਬ ਰਿਹਾ। ਉਹ ਖੁਦ ਮਤਲਬ ਵਿਚੋਲਗਿਰੀ ਕਰਕੇ ਮੀਟਿੰਗਾਂ ਕਰਾ ਕੇ ਮਤਲਬ ਮੈਂ ਕਹੂੰਗਾ ਜਿਹੜਾ ਗਲਤ ਫੈਸਲਾ ਕਰਾ ਚੱਲਿਆ ਸੀ। ਪਰ ਹੁਣ ਮਤਲਬ ਲੋਕਾਂ ਦੀਆਂ ਅੱਖਾਂ ਖੁੱਲ੍ਹ ਗਈਆਂ, ਤੇ ਅੱਖਾਂ ਖੁੱਲ੍ਹ ਕੇ ਮੈਂ ਪਹਿਲਾਂ ਫੇਰ ਉਹੀ ਗੱਲ ਕਹਿ ਦਿਆਂ ਵੀ ਹੁਣ ਜਿਹੜੀ ਲੋਕਾਂ ਦੀ ਸੋਚ ਦੀ ਧਾਰ ਵੀ ਮਤਲਬ ਪੰਜਾਬ ਸਰਕਾਰ ਦੇ ਉਲਟ ਜਾਊਗੀ ਜਾਊਗੀ। ਲੋਕ ਇਹ ਗੱਲ ਤੇ ਹੋਣਗੇ ਵੀ ਇਹ ਜ਼ਿੰਮੇਵਾਰ ਆ, ਜ਼ਿੰਮੇਵਾਰ ਜਿਹੜੇ ਆ ਇਹ ਦਰਜ FIR ਨਹੀਂ ਦਰਜ ਕਰਦੇ ਤੇ ਮੰਗਾਂ। ਦੂਜੀ ਗੱਲ ਇਹ MSP ਅਸੀਂ ਮਤਲਬ ਉਹਨਾਂ ਤੋਂ ਮੰਗਦੇ ਆ, ਇਹ ਮਤਲਬ ਬਹੁਤ ਛੋਟਾ ਮਸਲਾ ਨਹੀਂ ਹੈ, ਇਹ WTO ਦੀਆਂ ਨੀਤੀਆਂ ਨਾਲ ਜੁੜਿਆ ਹੋਇਆ ਸਵਾਲ ਹੈ। ਪਰ ਇਹ ਤਾਂ ਵਾਅਦਾ ਕਰਕੇ ਗਏ ਆ ਨਾ, ਇੱਕ ਸਾਲ ਮੂੰਗੀ ਖਰੀਦੀ ਆ, ਉਹ ਤੋਂ ਬਾਅਦ ਇਹ ਕਹਿੰਦੇ ਸੀ ਅਸੀਂ ਮਤਲਬ MSP ਦਿਆ ਕਰਾਂਗੇ। ਪੰਜਾਬ ਸਰਕਾਰ ਕਿਉਂ ਨਹੀਂ ਦੇ ਸਕਦੀ? ਸਾਡੀ ਲੜਾਈ ਇਹਨਾਂ ਨਾਲ ਵੀ ਆ, ਇਹ ਦੇਣ MSP ਤੇ ਫਸਲਾਂ ਖਰੀਦਣ। ਕਹਿ ਕੇ ਗਏ ਹੋਏ ਸਾਡੇ ਕੋਲ, ਹੁਣ ਵੀ ਕਹੀ ਜਾਂਦਾ ਮੁੱਖ ਮੰਤਰੀ ਵੀ ਪੈਸੇ ਦਾ ਕੋਈ ਘਾਟਾ ਨਹੀਂ, ਫਿਰ ਘਾਟਾ ਕਿਹੜੀ ਗੱਲ ਦਾ? ਕਿਤੇ ਮਤਲਬ ਰੋਲ ਆਪਣੇ ਪੈਨਸ਼ਨਰ ਮਹਿਕਮਾ ਜਾਂ ਜਿਹੜੇ ਪੈਨਸ਼ਨਰ ਸੀਗੇ ਪੁਰਾਣੇ, ਉਹਨਾਂ ਦੀ ਪੈਨਸ਼ਨ ਅੱਧੀ ਕਰਤੀ, ਉਹਨਾਂ ਦੀ ਪੈਨਸ਼ਨ ਅੱਧੀ ਆਈ ਤੇ ਤਨਖਾਹ ਜਿਹੜੀ ਸੀ ਉਹ ਮਤਲਬ ਮੌਕੇ ਤੇ ਦਿੱਤੀ ਨਾ। ਮੈਂ ਉਧਰ ਬਰਨਾਲੇ ਸੀ ਬਿਜਲੀ ਬੋਰਡ ਦੇ ਵਿੱਚ, ਤਾਂ ਉਹ ਠੀਕ ਹੈ, ਉਹ ਬੰਦੇ ਜਾਣਦੇ ਸੀ, ਉਹ ਰਾਤੇ ਰਾਤ ਮਤਲਬ ਗੁੱਸੇ ਦੇ ਭਰੇ ਸੜਕਾਂ ਤੇ ਆ ਗਏ ਸਵੇਰ ਨੂੰ ਤੇ ਨਾਲ ਦੀ ਨਾਲ ਹੀ ਪੈਨਸ਼ਨ ਪੂਰੀ ਆ ਗਈ। ਜਦੋਂ ਲੋਕ ਲੜਨਗੇ, ਇਹ ਮੈਂ ਕਹੂੰਗਾ ਜਿਵੇਂ ਪੰਜਾਬੀ 'ਚ ਕਹਿੰਦੇ ਹੁੰਦੇ ਆ ਵੀ ਜਿੰਨਾ ਕੁ ਛਿੱਤਰ ਫੇਰੂਗੇ ਉਨੇ ਕੁ ਬੇਰ ਝੜਨਗੇ।
ਤੁਸੀਂ MSP ਦੀ ਗੱਲ ਕਰਦੇ ਹੋ, ਜਿਹੜੇ ਬੀਬਾ ਜੀ ਕਹਿੰਦੇ ਹੁੰਦੇ ਸੀ, ਹੁਣ ਤਾਂ ਉਹ ਮੰਤਰੀ ਵੀ ਨੇ, ਕੈਬਨਿਟ ਦੇ ਵਿੱਚ ਵੀ ਨੇ, ਕਿਸਾਨ ਆਗੂ ਹੋਣ ਦੇ ਨਾਤੇ ਕਿਤੇ ਮੀਟਿੰਗ ਦੇ ਵਿੱਚ ਮਿਲ ਕੇ ਗੱਲਬਾਤ ਕਰਕੇ ਦੇਖ ਲਓ, ਜਿਹੜੇ 5 ਮਿੰਟਾਂ ਦੇ ਵਿੱਚ MSP ਦੀ ਗੱਲ ਕੀਤੀ ਸੀ, ਕੀ ਪਤਾ ਦੇ ਹੀ ਦੇਣ ਤੁਹਾਨੂੰ, ਕਿਸਾਨ ਆਗੂ ਤੌਰ ਤੇ ਮਿਲ ਕੇ ਦੇਖ ਲਓ।
ਨਹੀਂ, ਉਹ ਬੀਬਾ ਮਤਲਬ ਇੱਧਰ ਨਹੀਂ ਕੰਮ ਕਰਦੀ, ਇੱਧਰ ਅਸੀਂ ਖੇਤੀਬਾੜੀ ਮੰਤਰੀ ਨਾਲ ਕਰੀਏ ਗੱਲ ਜਾਂ ਹੋਰ ਨਾਲ ਚੱਲਦਾ ਲਾਰਾ ਲੱਪਾ ਲੱਗੀ ਜਾਂਦਾ। ਉਹ ਬੀਬੀ ਲੱਗੀ ਹੋਣਾ ਰੰਗਲਾ ਪੰਜਾਬ ਬਣਾਉਣ ਤੇ, ਉਹਦੇ ਕੋਲ ਮਹਿਕਮਾ ਇਹ ਆ। ਇੱਕ ਪਾਸੇ ਸਾਡਾ ਪੁੱਤ ਦੀ ਲਾਸ਼ ਪਈ ਸੀ, ਸਾਡੇ ਮਤਲਬ 100 ਕਿਸਾਨ ਫੱਟੜ ਪਿਆ ਸੀ ਤੇ ਉਧਰ ਰੰਗਲਾ ਪੰਜਾਬ ਮਨਾਇਆ ਜਾ ਰਿਹਾ ਸੀ ਅੰਮ੍ਰਿਤਸਰ ਦੇ ਵਿੱਚ। ਉਹ ਬੀਬੀ ਦੀ ਡਿਊਟੀ ਇਹੀ ਆ, ਉਹ ਕਰ ਰਹੀ ਆ ਆਪਦੀ।
ਬਣ ਜਾਂਦਾ ਹੈ ਧਨੇਰ ਸਾਹਿਬ ਰੰਗਲਾ ਪੰਜਾਬ ਵੀ, ਇੱਕ ਪਾਸੇ ਲਾਸ਼ਾਂ ਪਈਆਂ ਹੁਣ, ਇੱਕ ਪਾਸੇ ਖੁਸ਼ੀਆਂ ਮਨਾਈਆਂ ਜਾਂਦੀਆਂ ਹਨ।
ਬਈ ਨਿਖੇਧੀ ਓ ਕੀਤੀ ਜਾ ਸਕਦੀ ਹੈ ਇਹਦੀ, ਜਾਂ ਤਾਂ ਇਹਨਾਂ ਦੇ ਦਿਮਾਗ ਦੇ ਵਿੱਚ ਸਿਰ ਨਹੀਂ ਹੁੰਦਾ। ਆਪਾਂ ਤਾਂ ਕਹਿੰਦੇ ਹਾਂ ਜੇ ਗੁਆਂਢੀਆਂ ਦਾ ਵੀ ਮਰਿਆ ਹੋਵੇ ਅਫਸੋਸ ਹੁੰਦਾ, ਜਿਨ੍ਹਾਂ ਨੇ ਆਪ ਦਾ ਮਰੇ ਤੋਂ ਵੀ ਅਫਸੋਸ ਨਹੀਂ ਕੀਤਾ। ਪੰਜਾਬ ਸਰਕਾਰ ਦੀ ਨਲਾਇਕੀ ਹੈ ਇਹ।